ਬਾਰਿਸ਼, ਮੀਂਹ ਆ ਗਿਆ। ਦੇਖੋ, ਇਹ ਦੇਖੋ, ਦੇਖੋ, ਆਹ ਦੇਖੋ, ਮੀਂਹ ਪੈਂਦਾ, ਮੀਂਹ ਪੈਂਦਾ। ਤਰ੍ਹਾਂ ਤੇ ਪੈ ਰਿਹਾ ਬਾਈ ਇਹ ਮੀਂਹ, ਜਿਹਨੂੰ ਕਹਿੰਦੇ ਆ। ਇਹ ਜਿਹਾ 5 ਕੁ ਮਿੰਟ ਪੈ ਗਿਆ, ਵੱਟਾਂ ਠਾ ਕਰਕੇ ਗਈਆਂ।
ਫੇਰ ਨਹੀਂ ਲਾਉਣੀਆਂ, ਫਿਰ ਲਵਾ ਲੈਣੀਆਂ ਨੇ ਜਦੋਂ ਲੱਗੀਆਂ ਹੁਣ। ਇਹ ਤਾਂ ਪਹਿਲਾਂ ਹੀ ਢੂਈ ਨਹੀਂ ਚੱਕ ਹੁੰਦੀ। ਹੁਣ ਇਹ ਵੀ ਨਹੀਂ ਕਹਿ ਸਕਦੇ ਵੀ ਵਧੀਆ ਨਹੀਂ, ਗਰਮੀ ਹੈ, ਵਧੀਆ ਹੈ। ਹੁਣ ਕੀ ਕਰੀਏ?
ਬਹੁਤ ਜ਼ਿਆਦਾ 2-3 ਦਿਨ ਦੀ ਗਰਮੀ ਸੀ। ਡੰਗਰ ਸਾਡੇ ਬਾਹਰ ਨਹਾ ਰਹੇ ਨੇ। ਬੱਦਲ ਘੋਰ ਰਿਹਾ। ਡੰਗਰਾਂ ਵਾਲੇ ਆਏ ਹੋਏ, ਮੀਂਹ ਪੈਂਦਾ।
ਇਹ ਦੇਖੋ।
ਮਾਪੀ ਧਾਰਾਂ ਚੋ ਰਹੀ ਹੈ।
ਮੈਂ ਆਪਣੀ ਬਾਤ
ਦੇਖ ਲੈ, ਨਹੀਂ ਤਾਂ ਫਿਰ ਲਾਉਣਾ ਹੀ ਪੈਣਾ। ਮੀਂਹ ਦੇਖੋ ਕਿੰਨਾ ਪੈ ਗਿਆ, ਮੀਂਹ, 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 ਮੀਂਹ।
ਦੇਖੋ ਮੀਂਹ। ਪਾਪਾ, ਬਾਹਰ ਨਿਕਲ ਕੇ ਦਿਖਾਵਾਂ? ਛਤਰੀ ਲੈ ਲਓ।
ਨਹੀਂ।
ਮੈਂ ਦਿਖਾਉਣੀ ਆ।
ਬਾਹਰ ਬਿਜਲੀ ਲਸ਼ਕਦੀ ਤੀ। ਸਟਿੱਕਰ ਜਿਹਾ ਬਣਾ ਦੇਣਾ ਉਹਨੇ ਤੇਰਾ।
ਇਹ ਦੇਖੋ, ਦੇਖੋ।
ਹਾਂ, ਬੋਲ। ਕੱਖ ਖਾਣੇ ਆ ਆਹ? ਪਰੇ ਜਾਨਾ ਮੈਂ। ਆਹ ਦੇ, ਦੇਖੀ ਕਹੂਗੀ ਵੀ ਲਿਆ। ਹਾਂ। ਸਿਰ ਮਾਰਦੀ ਆ, ਲਿਆ ਕੱਖ ਕਹਿੰਦੀ। ਅੱਜ ਬਹੁਤ ਚਿਰ ਦੀ ਮਿਹਨਤ ਰੰਗ ਲਿਆਈ ਆ। ਕਰੇਲੇ ਦੀ ਬੇਲ ਨੂੰ ਕਰੇਲਾ ਲੱਗਿਆ। ਲੱਭਿਆ ਆ?
ਹਾਂ, ਹਾਂ।
ਆਦੇ, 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 ਆਦੇ। ਆਹ ਪੈਰ ਚੱਕ। ਆਦੇ, ਆਦੇ। ਆਹ ਦੇਖੋ।
ਬੜੇ ਹੋਣਗੇ।
ਅੰਦਰ ਬੇਲ ਲੱਗੀ ਹੋਈ ਆ, ਉਹਦਾ ਫਲ ਝੜੀ ਜਾਂਦਾ। ਫਿਰ ਤਾਂ ਕਰਕੇ ਇੱਥੇ ਮੈਂ ਦੱਸਿਆ ਤਾਂ ਮੈਂ ਵੀ ਤੁਹਾਨੂੰ। ਉਹ ਇੱਕ ਤਾਰਾਂ ਨੇ, ਆਹ ਦੇ ਮੈਂ ਵੀ ਦਾ ਬੜਾ ਕਰੇਲਾ। ਉਹ ਕੌਵੇਂ ਪੱਟੀ ਜਾਂਦਾ।
ਕੱਕੜੀ ਕਿੱਡੀ ਹੋ ਗਈ।
ਕੱਕੜੀਆਂ ਵੀ ਖਾਸੀਆਂ ਖਾਸੀਆਂ ਹੋ ਗਈਆਂ ਚ।
ਇਹਨਾਂ ਨਹੀਂ ਮੁੱਕਣਾ। ਅੱਗੇ ਤੁਹਾਡੇ ਪੱਤੇ ਖਾ ਗਏ ਤੇ ਸਪਰੇਅ ਕਰ ਦੋ ਤੇ ਖਾਣ ਲੱਗ ਗਏ। ਮੈਂ ਤੁਹਾਨੂੰ ਰੋਜ਼ ਹੀ ਕਹੀ ਜਾਂਦੀ ਹਾਂ। ਕਹਿ ਦਿੰਦਾ ਕਰਦਾ।
ਸੁੰਡੀ ਪੁੰਡੀ ਖਾ ਗਈ ਤੀ ਪੱਤੇ?
ਹਾਂ, ਪੱਤੇ ਵੀ ਖਾ ਗਈ ਤੀ, ਫਿਰ ਫਲ ਵੀ ਇੱਕ ਝੜ ਜਾਣਾ। ਹੁਣ ਦੇਖ ਕਿੰਨਾ ਫਲ ਆਇਆ ਹੋਇਆ ਬੇਹਿਸਾਬ।
ਉਹ ਕੱਖ ਦਾ ਡੱਕਾ ਕੱਢੀਂ, ਉੱਪਰ ਨੂੰ ਖੜਾ ਜਿਹੜਾ। ਨਾ ਸਬਜ਼ੀ 'ਚ।
ਨਾਲੇ ਇਹਦੇ ਤੇ ਕਰ ਦੋ ਫਲ ਫੂਲ ਵਾਲੀ ਹੋਰ।
ਚੱਲ, ਆਹ ਮੱਕੀ ਲਾਈ ਤੀ, ਮੱਕੀ ਨਿਕਲਦੀ ਘੱਟ ਆ, ਜਾਨਵਰ ਵੱਧ ਪੱਟਦੇ ਆ, ਨਿਕਲਦੀ ਤਾਂ ਬਥੇਰੀ ਆ ਸੱਚ।
ਉਹ ਤਾਂ ਪੱਟੀ ਪਈ ਆ, ਲਾਈ ਨਾ, ਇਹ ਕੀ ਫਾਇਦਾ।
ਆਹ ਜਾਨਵਰਾਂ ਨੇ ਖੱਡਾਂ ਹੀ ਖੱਡਾਂ ਕਰੀਆਂ ਪਈਆਂ ਨੇ।
ਖਾਈ ਜਾਂਦੀਆਂ ਨੇ, ਇੰਨੇ ਕੁ ਗੋਲੀ ਬਣਦੀ ਆ।
ਕਾਟੋਆਂ ਨੇ ਹਨਾ, ਕਾਟੋ ਫੋਲਦੀ ਆ।
ਇੰਨਾ ਭੱਜਦੀਆਂ ਨੇ, ਇਹਦੇ ਤੇ ਚੜ੍ਹ ਜਾਂਦੀਆਂ, ਅਮਰੂਦ ਤੇ ਕਦੇ ਕਿਤੇ ਚੜ੍ਹ ਜਾਂਦੀਆਂ।
ਰੇਹੜੀ ਆਪਣੀ ਫੁੱਲ ਹੋ ਗਈ ਕੱਖਾਂ ਵਾਲੀ। ਇਹ ਅੰਦਰੋਂ ਵੀ ਸਾਰਾ ਉਤਰ ਗਿਆ। ਇਹ ਖੜੀ ਦਾ ਹੀ ਹੋ ਗਿਆ ਇੱਥੇ, ਪਹਿਲਾਂ ਤਾਂ ਹੈ ਨਹੀਂ ਤਾਂ। ਉਹ ਸਾਰਾ ਪਾੜ ਗਿਆ ਤਾਂ ਇਹ ਤਾਂ ਨਹੀਂ ਚੱਲਣੀ ਹੁਣ। ਪਰਦੇਸੀ ਕਹਿ ਲਈਏ, ਭਈਏ ਵੀ ਕਹਿ ਲੈਂਦੇ ਆਪਣੇ ਲੋਕ ਜ਼ਿਆਦਾ ਪਨੀਰੀ ਪੱਟਦੇ ਤੇ ਆਪਣੇ। ਤਾਂ ਹੁਣ ਤੁਹਾਨੂੰ ਕਿੰਨੀ ਕੁ ਪੱਟੀ ਆ ਪਨੀਰੀ ਉਹਨਾਂ ਨੇ।
ਪਾਣੀ ਕਿੰਨਾ ਹੋ ਗਿਆ ਨਾ, ਮੀਂਹ ਪੈ ਗਿਆ ਫਿਰ।
ਖਾਸੀ ਪੱਟਤੀ। ਮੀਂਹ ਦੇਖੋ ਕਿੰਨਾ ਪੈ ਗਿਆ।
ਆਹ ਦੇਖੋ ਟਾਹਣੀਆਂ।
ਉਹ ਪੱਟਤੀ।
ਤੁਹਾਡੇ ਵੀ ਮੀਂਹ ਪਿਆ ਤਾ।
ਉਹ ਪੱਟਤੀ, ਉਹ ਪੱਟਤੀ।
ਉਹ ਆ ਸਾਰੀ ਨੂੰ ਪੱਟਣੀ?
ਪੱਟਣਗੇ, ਕੱਲ੍ਹ ਨੂੰ ਪੱਟ ਦੇਣਗੇ। ਆਹ ਪੱਟਤੀ।
ਪਨੀਰੀ ਲੰਬੀ ਹੋ ਗਈ ਆਪਣੀ, ਹੈ ਨਾ?
ਹਾਂ। ਵਿੱਚ ਨਾ ਜਾ ਨੂਰ, ਗਿਰ ਜਾਏਂਗੀ।
ਹਾਂ, ਦੇਖੋ।